ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਪੰਜਾਬ ਦੇ ਵਿੱਚ ਕਾਲੀਆਂ ਘਟਾਵਾਂ ਫਿਰ ਚੜ੍ਹ ਕੇ ਆ ਚੁੱਕੀਆਂ ਨੇ, ਬੱਦਲ ਛਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਪੰਜਾਬ ਦੇ ਵਿੱਚ ਸਵੇਰ ਸਵੇਰ ਦਾ ਤਕਰੀਬਨ ਸਵਾ ਕੁ ਅੱਠ, ਸਾਢੇ ਅੱਠ ਵੱਜਣ ਵਾਲੇ ਆ ਤੇ ਬੱਦਲ ਪੂਰੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਦੇ ਵਿੱਚ ਛਾਏ ਹੋਏ ਨੇ। ਇਹਨਾਂ ਬੱਦਲਾਂ ਨੂੰ ਵੇਖ ਕੇ ਦੀਦਾਰ ਸੰਧੂ ਦੇ ਬੋਲ ਨੇ, ਜੋ ਕਦੇ ਪੰਜਾਬ ਦੇ ਬਨੇਰਿਆਂ ਦਾ ਸ਼ਿੰਗਾਰ, ਘਟਾ ਕਾਲੀਆਂ ਛਾਈਆਂ ਵਰ੍ਹਦਾ ਨੂਰ ਗੋਰੀਏ ਨੀ, ਅਸੀਂ ਹਜੇ ਰੰਗਰੂਟ ਬੜੇ ਮਜਬੂਰ ਗੋਰੀਏ ਨੀ। ਰੰਗਰੂਟ ਮਜਬੂਰ ਕਾਹਤੋਂ ਹੁੰਦਾ? ਕਿਉਂਕਿ ਰੰਗਰੂਟ ਨੂੰ ਛੁੱਟੀ ਜਾਂ ਫਰਲੋ ਨਹੀਂ ਹੁੰਦੀ। ਜਿੰਨਾ ਚਿਰ ਉਹਦੀ ਰੰਗਰੂਟੀ, ਜਿੰਨਾ ਚਿਰ ਉਹਦੀ ਟ੍ਰੇਨਿੰਗ ਪੂਰੀ ਨਹੀਂ ਹੁੰਦੀ, ਓਨਾ ਚਿਰ ਉਹਨੂੰ ਛੁੱਟੀ ਨਹੀਂ ਹੁੰਦੀ। ਇਸ ਕਰਕੇ ਰੰਗਰੂਟ ਜਿਹੜੇ ਨੇ ਮਜਬੂਰ ਹੁੰਦੇ ਨੇ। ਸੋ ਦਰਸ਼ਕ ਵੀਰੋ, ਅੱਜ ਪੰਜਾਬ ਦੇ ਵਿੱਚ ਸਤਾਈ ਜਨਵਰੀ ਦਾ ਦਿਨ ਆ। ਸਤਾਈ ਜਨਵਰੀ ਤਕਰੀਬਨ ਇਹ ਜਿਹੜਾ ਕੱਲ੍ਹ ਛੱਬੀ ਜਨਵਰੀ ਤੋਂ ਹੀ ਪੰਜਾਬ ਸਮੇਤ ਉੱਤਰੀ ਭਾਰਤ ਦੇ ਵਿੱਚ ਇੱਕ ਡਬਲਿਊ ਡੀ ਵੈਸਟਰਨ ਡਿਸਟਰਬੈਂਸ ਜਿਹੜਾ ਸੀ ਸਰਗਰਮ ਆ, ਜਿਹੜਾ ਕਿ ਕੱਲ੍ਹ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹੀ ਹੈ ਤਕਰੀਬਨ ਸਾਰਾ ਦਿਨ, ਤੇ ਅੱਜ ਸਵੇਰ ਤੋਂ ਇਹ ਥੋੜ੍ਹਾ ਜਿਹਾ ਐਕਟਿਵ ਹੋਇਆ, ਜਿਹਦੇ ਨਾਲ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਕਿਣਮਿਣ ਆ ਉਹ ਹੋਣੀ ਸ਼ੁਰੂ ਹੋਈ ਆ। ਤੇ ਇਹ ਜਿਹੜੀ ਕਿਣਮਿਣ ਆ ਇਹ ਨਾਰਮਲ ਜਿਹੀ ਰਹੂਗੀ, ਜ਼ਿਆਦਾ ਭਾਰੀ ਮੀਂਹ ਕੋਈ ਨਹੀਂ ਦਿਨ ਭਰ ਪਊਗਾ। ਤੇ ਚਾਰ ਕੁ ਵਜੇ ਤੋਂ ਬਾਅਦ ਹੋ ਸਕਦਾ ਵੀ ਜਿਹੜਾ ਪੰਜਾਬ ਦੇ ਵਿੱਚ ਮੀਂਹ ਥੋੜ੍ਹਾ ਜਿਹਾ ਵੱਧ ਮਾਤਰਾ 'ਚ ਪੈਣਾ ਸ਼ੁਰੂ ਹੋ ਜੇ। ਉਹ ਵੀ ਤਾਂ ਹੋ ਸਕਦਾ ਇਹ ਅਗਰ ਪੁਰੇ ਦੀ ਹਵਾ ਦਿਨ ਭਰ ਚੱਲ ਕੇ ਇਹਦੀ ਸਪੋਰਟ ਕਰਦੀ ਆ ਡਬਲਿਊ ਡੀ ਦੀ, ਤਾਂ ਭਾਰੀ ਬਾਰਿਸ਼ ਵੀ ਮਤਲਬ ਵਾਹਵਾ ਦਰਮਿਆਨੀ।
ਪੂਰਬੀ ਹਵਾਵਾਂ ਤੇ ਉਹਨਾਂ ਦੇ ਵਿੱਚ ਨਮੀ ਦੀ ਮਾਤਰਾ ਘੱਟ ਰਹਿੰਦੀ ਹੈ, ਤਾਂ ਇਸ ਦਰਮਿਆਨੀ ਹੋਊਗੀ। ਦਿਨ ਭਰ ਅੱਜ ਇਸੇ ਤਰ੍ਹਾਂ ਇਹ ਜਿਹੜੀ ਕਣੀ ਕਾਮਣੀ ਹੁੰਦੀ ਰਹਿਣੀ ਆ, ਤੇ ਹੋ ਸਕਦਾ ਫਿਰ ਜਿਹੜਾ ਸ਼ਾਮ ਤੋਂ ਬਾਅਦ ਰਾਤ ਦਾ ਟਾਈਮ ਆ, ਜਿਹੜਾ ਅੱਜ ਸਤਾਈ ਤਰੀਕ ਦੀ ਰਾਤ ਅਠਾਈ ਦੀ ਸੁਬਾਹ ਤੱਕ ਇਹ ਰਾਤ ਨੂੰ ਮੀਂਹ ਜਿਹੜਾ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ, ਇਹ ਡਬਲਿਊ ਡੀ ਪੰਜਾਬ, ਹਰਿਆਣੇ ਦੇ ਕੁਝ ਹਿੱਸਿਆਂ 'ਚ ਰਾਤ ਨੂੰ, ਦਿੱਲੀ, ਉੱਤਰ ਪ੍ਰਦੇਸ਼ ਤੱਕ ਇਹ ਜਿਹੜਾ ਮੀਂਹ ਆ ਜਾਣ ਦੀ ਪੂਰੀ ਪੂਰੀ ਸੰਭਾਵਨਾ। ਸੋ ਕਿਉਂਕਿ ਹੋ ਸਕਦਾ ਵੀ ਇਹ ਜਿਹੜਾ ਅਠਾਈ ਤਰੀਕ ਤੱਕ ਮੌਸਮ ਆ ਸਾਫ਼ ਹੋ ਜੇ, ਫਿਰ ਜਾ ਕੇ ਇੱਕ ਉਨੱਤੀ ਉਨੱਤੀ ਤਰੀਕ ਦੇ ਕਰੀਬ ਇੱਕ ਹੋਰ ਡਬਲਿਊ ਡੀ ਜਿਹੜਾ ਦਸਤਕ ਦੇਊਗਾ। ਇਹ ਜਿਹੜੇ ਸਿਆਲਾਂ ਦਾ ਇਹ ਇਸ ਰੁੱਤ ਦੇ ਜਨਵਰੀ ਫਰਵਰੀ ਡਬਲਿਊ ਡੀ ਹੁੰਦੇ ਨੇ, ਇਹਨਾਂ ਦੇ ਵਿੱਚ ਗਰਜ ਚਮਕ ਕਾਫੀ ਹੋ ਜਾਂਦੀ ਆ ਤੇ ਬਿਜਲੀ ਜਿਹੜੀ ਆ ਡਿੱਗਣ ਦੀ ਸੰਭਾਵਨਾ, ਬੱਦਲਾਂ ਦੀ ਗੜ ਗੜਗੜਾਹਟ ਇਹ ਕਾਫੀ ਹੁੰਦੀ ਆ ਇਹਨਾਂ ਦਿਨਾਂ ਦੇ ਜਿਹੜੇ ਡਬਲਿਊ ਡੀ ਹੁੰਦੇ ਨੇ। ਸੋ ਇਸ ਕਰਕੇ ਤੇਜ਼ ਹਵਾਵਾਂ ਵੀ ਨਾਲ ਚੱਲ ਸਕਦੀਆਂ ਨੇ। ਸੋ ਦਰਸ਼ਕ ਵੀਰੋ, ਇਹ ਅਪਡੇਟ ਤੁਹਾਨੂੰ ਦੱਸ ਤਰ੍ਹਾਂ ਕਣੀ ਕਾਮਣੀ ਕੋਈ ਅੰਤ ਨਹੀਂ ਹੈ ਤੇ ਉਹ ਪ੍ਰਮਾਤਮਾ ਜਦੋਂ ਚਾਹੇ ਜਿਵੇਂ ਚਾਹੇ ਉਵੇਂ ਕਰ ਸਕਦਾ। ਇਹ ਆਪਣੇ ਤਾਂ ਅਨੁਮਾਨ ਹੁੰਦੇ ਨੇ, ਟੇਵੇ ਜਿਹਨੂੰ ਪੰਜਾਬੀ 'ਚ ਕਹਿ ਦਈਏ, ਤੇ ਇਹਨਾਂ ਨੂੰ ਪ੍ਰਮਾਤਮਾ ਕਦੇ ਵੀ ਇਹਨਾਂ 'ਚ ਫੇਰ ਬਦਲ ਕਰ ਸਕਦਾ। ਸੋ ਨਾਲ ਦਰਸ਼ਕ ਵੀਰਾਂ ਨੂੰ ਮੌਸਮ ਦੇ ਨਾਲ ਨਾਲ ਜਿਹੜਾ ਕੱਲ੍ਹ ਪਰਸੋਂ ਦਾ ਭਖਿਆ ਹੋਇਆ ਮੁੱਦਾ, ਜਿਹੜੀ ਆਹ ਚਾਈਨਾ ਡੋਰ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਮੌਤਾਂ, ਉਹਦੇ ਸੰਬੰਧ ਦੇ ਵਿੱਚ ਜ਼ਰੂਰ ਬੇਨਤੀ ਕਰਦੇ ਹਾਂ ਸਾਰੇ ਹੀ ਨੌਜਵਾਨ ਬੱਚਿਆਂ ਨੂੰ, ਮਾਪਿਆਂ ਨੂੰ ਵੀ ਆਪਣੇ ਜਵਾਕਾਂ ਨੂੰ ਭਾਈ ਚਾਈਨਾ ਡੋਰ ਨਾ ਖਰੀਦ ਕੇ ਦੇਣ, ਤੇ ਜੇ ਬੱਚੇ ਚਾਈਨਾ ਡੋਰ ਦੀ ਵਰਤੋਂ ਕਰ ਵੀ ਰਹੇ ਆ ਤਾਂ ਬੱਚਿਆਂ ਨੂੰ ਇਸ ਕੰਮ ਤੋਂ ਰੋਕਿਆ ਜਾਵੇ, ਕਿਉਂਕਿ ਬੜੀਆਂ ਦਰਦਨਾਕ ਮੌਤਾਂ ਆ ਪਿਛਲੇ ਕੱਲ੍ਹ ਤੇ ਪਰਸੋਂ ਦੋ ਕੁ ਦਿਨਾਂ ਦੇ ਵਿੱਚ ਹੋਈਆਂ ਨੇ, ਜਿਹੜੀਆਂ ਨਾ ਝੱਲਣ ਯੋਗ ਨੇ। ਇੱਕ ਦਸਵੀਂ ਕਲਾਸ ਦਾ ਵਿਦਿਆਰਥੀ ਆ, ਉਹਦੀ ਵਿਚਾਰੇ ਦੀ ਜਾਨ ਚਲੀ ਗਈ ਆ। ਇੱਕ ਮੁੱਲਾਂਪੁਰ ਏਰੀਏ 'ਚ ਲੇਡੀਜ਼ ਜਿਹੜੇ ਮਾਸੂਮ ਦੋ ਬੱਚਿਆਂ ਦੀ ਮਾਂ ਸੀ, ਸਕੂਟਰੀ ਤੇ ਜਾਂਦੀ, ਉਹਦੀ ਮੌਤ ਹੋ ਚੁੱਕੀ ਆ। ਸੋ ਇਸ ਕਰਕੇ ਜਿਹੜੇ ਸਾਧਨਾਂ ਤੇ ਆ ਮੋਟਰਸਾਈਕਲ ਵਗੈਰਾ ਤੇ ਸਵਾਰੀ ਕਰਦੇ ਆ, ਮੈਂ ਤਾਂ ਕੱਲ੍ਹ ਨਗਰ ਕੀਰਤਨ ਤੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ। ਸੋ ਇਸ ਮੰਚ ਤੋਂ ਵੀ ਮੈਂ ਅਪੀਲ ਕਰਦਾ ਵੀ ਜਿੰਨੇ ਵੀ ਤੁਸੀਂ ਸਕੂਟਰ ਮੋਟਰਸਾਈਕਲ ਦਾ ਇਸਤੇਮਾਲ ਕਰਦੇ ਹੋ, ਉਹ ਭਾਈ ਆਪਣੇ ਗਲਿਆਂ ਦੇ ਨਾਲ ਮਫਲਰ, ਅਜੇ ਤਾਂ ਸਿਆਲਾਂ ਦਾ ਟਾਈਮ ਹੀ ਆ, ਨਾਲੇ ਤਾਂ ਠੰਡ ਤੋਂ ਬਚਤ ਆ, ਆਹ ਗਲੇ ਦੇ ਆਲੇ ਦੁਆਲੇ ਮਫਲਰ ਵਗੈਰਾ ਲਪੇਟ ਕੇ ਚੱਲੋ ਤਾਂ ਕਿ ਤੁਸੀਂ ਕਿਤੇ ਵੀ ਹਾਦਸੇ ਤੋਂ ਬਚ ਸਕੋ। ਦੇਖੋ, ਪਤਾ ਥੋੜ੍ਹੀ ਲੱਗਦਾ ਕਿੰਨੀ ਬਰੀਕ ਹੁੰਦੀ ਆ ਡੋਰ ਇਹ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਸਾਧਨ ਨੇੜੇ ਜਾਂਦਾ ਗਲ 'ਚ ਫਿਰ ਜਾਂਦੀ ਹੈ, ਤੇ ਇਹ ਤਾਂ ਤਲਵਾਰ ਨਾਲੋਂ ਵੀ ਤੇਜ਼ੀ ਨਾਲ ਗਲ ਕੱਟ ਰਹੀ ਆ ਬੰਦਿਆਂ ਦਾ। ਸੋ ਇਸ ਕਰਕੇ ਮੈਂ ਸਾਰੇ ਹੀ ਦੇਖਣ ਵਾਲੇ ਦਰਸ਼ਕਾਂ ਨੂੰ ਇਹ ਅਪੀਲ ਕਰਦਾ ਵੀ ਜਦੋਂ ਵੀ ਸਕੂਟਰ ਮੋਟਰਸਾਈਕਲ ਦਾ ਸਫ਼ਰ ਕਰਦੇ ਹੋ ਤੇ ਆਪਣੇ ਗਲਿਆਂ ਦੇ ਦੁਆਲੇ ਮਫਲਰ ਵਗੈਰਾ ਲਪੇਟ ਕੇ ਤੁਸੀਂ ਚੱਲੋ ਤਾਂ ਕਿ ਤੁਹਾਡਾ ਸੇਫ ਡਰਾਈਵ ਰਵੇ ਤੇ ਤੁਹਾਡੀ ਯਾਤਰਾ ਜਿਹੜੀ ਆ ਉਹ ਸੇਫ ਰਵੇ। ਤੁਸੀਂ ਜਿਵੇਂ ਖੁਸ਼ੀ ਦੇ ਨਾਲ ਘਰੋਂ ਗਏ ਹੋ, ਉਵੇਂ ਖੁਸ਼ੀ ਖੁਸ਼ੀ ਆਪਣੇ ਘਰਾਂ 'ਚ ਵਾਪਸ ਆਵੋ, ਕਿਉਂਕਿ ਘਰ ਵਾਲੇ ਉਡੀਕਦੇ ਹੁੰਦੇ ਨੇ। ਤੇ ਉਹ ਮਾਂ ਨੇ ਦੇਖੋ ਕਰਕੇ ਕਿਵੇਂ ਉਹ ਬਿਰਲਾਪ ਕਰਦੀ ਆ ਵੀ ਮੈਂ ਉਹਦੀ ਵਰਦੀ ਚੋਂ ਕਿਵੇਂ ਵਾਲ ਕੱਢੇ, ਪ੍ਰੈਸ ਕੀਤੀ ਤੇ ਕਿਵੇਂ ਉਹ ਮਾਂ ਨੂੰ ਬਾਏ ਕਹਿ ਕੇ ਜਾਂਦਾ ਤੇ ਮਾਤਾ ਉਡੀਕਦੀ ਆ ਵੀ ਵਾਪਸ ਮੇਰੇ ਪੁੱਤ ਨੇ ਆਉਣਾ, ਪਰ ਇਹ ਪਤਾ ਨਹੀਂ ਹੁੰਦਾ ਵੀ ਇਹੋ ਜਿਹੇ ਹਾਦਸੇ ਵਾਪਰ ਰਹੇ ਨੇ, ਕਿਉਂਕਿ ਜ਼ਿਆਦਾਤਰ ਬੱਚੇ ਹੁਣ ਮੋਟਰਸਾਈਕਲਾਂ ਤੇ ਸਕੂਲ ਜਾ ਰਹੇ ਨੇ। ਸੋ ਇਸ ਕਰਕੇ ਉਹਨਾਂ ਮਾਪਿਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਦੋਂ ਤੁਹਾਡੇ ਬੱਚੇ ਭਾਈ ਆਪਣਾ ਸਾਧਨ ਲੈ ਕੇ ਸਕੂਲ ਜਾ ਰਹੇ ਨੇ ਤਾਂ ਤੁਸੀਂ ਉਹਨਾਂ ਦੀ ਵਰਦੀ ਦੇ ਨਾਲ ਨਾਲ ਵੀ ਉਹਨਾਂ ਦੇ ਗਲਿਆਂ ਦੇ ਵਿੱਚ ਵੀ ਮਫਲਰ ਵਗੈਰਾ ਵਲੇਟ ਕੇ ਘਰੋਂ ਭੇਜੋ, ਤਾਂ ਕਿ ਉਹ ਵੀ ਜਿਹੜੇ ਬੱਚੇ ਨੇ ਸੇਫ ਰਹਿ ਸਕਣ। ਸੋ ਇਹ ਆ ਮੌਸਮ ਦੀ ਅਪਡੇਟ ਦੇ ਨਾਲ ਜਿਹੜਾ ਇੱਕ ਅਹਿਮ ਮਸਲਾ ਸੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਮੌਸਮ ਦੀ ਜਾਣਕਾਰੀ ਤੇ ਚਾਈਨਾ ਡੋਰ ਦੇ ਸੰਬੰਧ 'ਚ ਕੀਤੀ ਹੋਈ ਅਪੀਲ ਸਾਡੀ ਤੁਹਾਡੇ ਕੰਮ ਆਊਗੀ, ਤੁਸੀਂ ਇਹ ਤੋਂ ਲਾਹਾ ਲਿਓ। ਤੇ ਬੇਨਤੀ ਇਹ ਵੀ ਆ ਵੀ ਸਾਡੇ ਚੈਨਲ MAND NEWS PUNJAB ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਮੰਡ ਨਿਊਜ਼ ਫੇਸਬੁੱਕ ਪੇਜ ਨੂੰ ਵੀ ਫਾਲੋ ਕਰਿਓ, ਤਾਂ ਕਿ ਅਸੀਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਤੁਸੀਂ ਜੁੜੇ ਹੋ MAND NEWS PUNJAB ਦੇ ਨਾਲ।